ਤੁਹਾਡੇ ਬੱਚੇ ਪਾਕਿਸਤਾਨ ਤੇ ਚੀਨ ਦੇ ਬਾਰਡਰਾਂ ਦੇ ਉੱਤੇ ਹਿਫਾਜ਼ਤ ਕਰ ਰਹੇ ਨੇ। ਚੰਦ ਦਿਨ ਪਹਿਲਾਂ ਭਦੌੜ ਹਲਕੇ ਦਾ ਮਹਿਤਾ ਪਿੰਡ ਵਿੱਚ ਇੱਕ ਚੌਵੀ ਸਾਲ ਦਾ ਫੌਜੀ ਸੁਖਵਿੰਦਰ ਸਿੰਘ, ਉਹਦੀ ਲਾਸ਼ ਆਈ ਹੈ। ਅਸੀਂ ਦੇਸ਼ ਦੇ ਬਾਰਡਰਾਂ ਤੇ ਵੀ ਰਾਖੀ ਕਰੀਏ, ਅਸੀਂ ਦੇਸ਼ ਨੂੰ ਰਜਾਈਏ ਵੀ, ਅਸੀਂ ਦੇਸ਼ ਨੂੰ ਆਜ਼ਾਦ ਵੀ ਕਰੀਏ, ਫਿਰ ਵੀ ਸਾਡੀ ਹੱਕੀ ਮੰਗਾਂ, ਸਾਡਾ ਪੰਜਾਬ ਦਾ ਅਧਿਕਾਰ ਅਸੀਂ ਜੇ ਮੰਗੀਏ ਤੇ ਫਿਰ ਸਾਨੂੰ ਕਈ ਤਰ੍ਹਾਂ ਦੀਆਂ ਟਾਂਚਾਂ ਕਰਦੇ ਨੇ। ਆ ਸਾਡੇ ਜਿਹੜੇ ਕਿਸਾਨ ਗਏ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ, ਕੀ ਮੰਗਦੇ ਸੀ? ਆਪਣੀਆਂ ਫਸਲਾਂ ਦੇ ਜਿੰਸਾਂ ਦੇ ਭਾਅ। ਔਰ ਇਕੱਲਾ ਆਪਣਾ ਨਹੀਂ ਮੰਗਦੇ ਸੀ, ਸਾਰੇ ਦੇਸ਼ ਦੇ ਕਿਸਾਨਾਂ ਲਈ ਮੰਗ ਰਹੇ ਨੇ। ਤਿੰਨ ਸਾਲ ਪਹਿਲਾਂ ਦਿੱਲੀ ਦੇ ਬਾਰਡਰ ਤੇ ਲੱਖਾਂ ਲੋਕੀ ਬੈਠੇ, ਸੱਤ ਸੌ ਬੰਦਾ ਮਰ ਗਿਆ। ਦੇਸ਼ ਦੀ ਸਰਕਾਰ ਤੇ ਕੋਈ ਜੂੰ ਨਹੀਂ ਸਰਕੀ। ਔਰ ਉੱਥੇ ਪਾਰਲੀਮੈਂਟ ਵਿੱਚ ਕਿਹਨਾਂ ਲੋਕਾਂ ਦਾ ਕਾਨੂੰਨ ਬਣਾਇਆ ਜਾ ਰਿਹਾ, ਕਿਹਨਾਂ ਲੋਕਾਂ ਨੂੰ ਫਾਇਦਾ ਦਿੱਤਾ ਜਾ ਰਿਹਾ? ਜਿਹੜੇ ਪਹਿਲਾਂ ਹੀ ਬਹੁਤ ਅਮੀਰ ਨੇ। ਬੀਜੇਪੀ ਦੀ ਮੋਦੀ ਸਰਕਾਰ ਨੇ ਪਿਛਲੇ ਦਸ ਸਾਲ ਵਿੱਚ ਪੰਦਰਾਂ ਲੱਖ ਕਰੋੜ ਰੁਪਇਆ ਮਾਫ ਕੀਤਾ ਹੈ ਕਾਰਪੋਰੇਟ ਘਰਾਣਿਆਂ ਦਾ, ਅੰਬਾਨੀਆਂ ਦਾ, ਅਡਾਨੀਆਂ ਦਾ, ਟਾਟਿਆਂ ਦਾ, ਬਿਰਲਿਆਂ ਦਾ, ਮਹਿੰਦਰਿਆਂ ਦਾ ਔਰ ਚੰਦ ਸੈਂਕੜੇ ਕੰਪਨੀਆਂ, ਜਦਕਿ ਪੰਜਾਬ ਦਾ ਉਹ ਕਿਸਾਨ ਅੱਜ ਉਸ ਨੂੰ ਲੋੜ ਹੈ ਦੇਸ਼ ਦੀ, ਉਸ ਦਾ ਕੁੱਲ ਕਰਜ਼ਾ ਕਿਸਾਨ ਦਾ, ਖੇਤ ਮਜ਼ਦੂਰ ਦਾ, ਬੇਜ਼ਮੀਨਿਆਂ ਦਾ ਇੱਕ ਲੱਖ ਕਰੋੜ ਰੁਪਈਆ, ਪੰਦਰਾਂ ਗੁਣਾ ਘੱਟ ਕਰਜ਼ਾ ਤੇ ਘੱਟੋ ਘੱਟ ਚੌਦਾਂ ਪੰਦਰਾਂ ਲੱਖ ਟੱਬਰਾਂ ਦਾ ਕਰਜ਼ਾ। ਪਰ ਕਿਸੇ ਨੇ ਗੱਲ ਨਹੀਂ ਸੁਣੀ, ਕੋਈ ਆਵਾਜ਼ ਨਹੀਂ, ਕੋਈ ਕਰਜ਼ਾ ਮਾਫੀ ਸਾਡੀ ਨਹੀਂ। ਇਹਦਾ ਵੀਰੋ ਇੱਕ ਕਾਰਨ ਇਹ ਵੀ ਆ, ਦੇਸ਼ ਦੀ ਸਰਕਾਰ ਤਾਂ ਤਾਨਾਸ਼ਾਹ ਹੈ ਹੀ ਹੈ, ਇਹ ਤੇ ਕੋਈ ਸ਼ੱਕ ਨਹੀਂਗਾ, ਪਰ ਆਪਣੇ ਵਕੀਲ ਵੀ ਬੜੇ ਮਾੜੇ ਉੱਥੇ। ਜਿਹੜਾ ਐਮਪੀ ਹੈ ਨਾ, ਉਹ ਤੁਹਾਡਾ ਵਕੀਲ ਹੈ ਲੋਕ ਸਭਾ ਦੇ ਵਿੱਚ। ਮਾੜਾ ਵਕੀਲ ਭੇਜੋਗੇ, ਡਰਪੋਕ ਵਕੀਲ ਭੇਜੋਗੇ, ਬਕਾਊ ਵਕੀਲ ਭੇਜੋਗੇ ਤੇ ਕੇਸ ਹਾਰਾਂਗੇ। ਜੇ ਤੁਸੀਂ ਕੋਈ ਅੱਛਾ ਆਦਮੀ, ਜਿਹਦੀ ਜਿਹੜਾ ਦਲੇਰ ਵੀ ਆ, ਜਿਹੜਾ ਇਮਾਨਦਾਰ ਆ, ਜਿਹੜਾ ਨਿਡਰ ਆ, ਆਪਾਂ ਕੇਸ ਜਿੱਤਾਂਗੇ। ਆਪਾਂ ਅਦਾਲਤ ਵਿੱਚ ਜਾਂਦੇ, ਆਪਾਂ ਮਾਰਕੀਟ ਚੋਂ ਬੈਸਟ ਵਕੀਲ ਚੁਣਦੇ ਆ ਤੇ ਫਿਰ ਆਪਣਾ ਕੇਸ ਲੜਦੇ ਆ। ਇਸ ਕਰਕੇ ਇੱਕ ਤਾਂ ਸਾਡਾ ਵਕੀਲ ਮਾੜਾ, ਇੱਕ ਸਾਡੀਆਂ ਸਰਕਾਰਾਂ ਦਾ ਰਵੱਈਆ ਮਾੜਾ ਆ। ਕੱਲ ਪਰਸੋਂ ਕੱਲ ਪਰਸੋਂ ਮੈਂ ਇੱਕ ਬਿਆਨ ਸਿਰਫ ਦਿੱਤਾ ਜਿਹੜਾ ਕਿ ਪੰਜਾਬ ਦੇ ਨਾਲ ਬੜਾ ਢੁਕਦਾ ਮੁੱਦਾ ਹੈ, ਕਿਉਂਕਿ ਭਗਵੰਤ ਮਾਨ ਪਿਛਲੇ ਦੋ ਸਾਲਾਂ ਤੋਂ ਇਹੀ ਸ਼ੋਰ ਮਚਾ ਰਿਹਾ ਕਿ ਮੈਂ ਨੌਕਰੀਆਂ ਦੇਤੀਆਂ, ਮੈਂ ਨੌਕਰੀਆਂ ਦੇਤੀਆਂ ਸਰਕਾਰੀ, ਮੈਂ ਬੰਦੇ ਪੱਕੇ ਕਰਤੇ। ਹਾਲਾਂਕਿ ਮੇਰੇ ਕੋਲ ਡਾਟਾ ਪਹਿਲਾਂ ਵੀ ਸੀਗਾ, ਜਿੰਨੀਆਂ ਸਰਕਾਰੀ ਨੌਕਰੀਆਂ ਪਿਛਲੇ ਡੇਢ ਸਾਲ ਚ ਮਿਲੀਆਂ ਲੋਕਾਂ ਨੂੰ, ਉਹਦੇ ਚ ਬਹੁਤ ਗਿਣਤੀ ਨੌਕਰੀਆਂ ਜਿਹੜੀਆਂ ਨੇ ਉਹ ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਲੋਕੀ ਲੈ ਗਏ, ਕਿਉਂਕਿ ਪੰਜਾਬ ਦੇ ਕੋਲ ਕੋਈ ਇਸ ਤਰ੍ਹਾਂ ਦਾ ਕਾਨੂੰਨ ਨਹੀਂਗਾ ਜਿਹਦੇ ਨਾਲ ਅਸੀਂ ਇਹ ਪੱਕਾ ਕਰ ਸਕੀਏ ਕਿ ਇਹ ਨੌਕਰੀਆਂ ਇਕੱਲੇ ਪੰਜਾਬ ਦੇ ਨੌਜਵਾਨਾਂ ਨੂੰ ਮਿਲਣ। ਔਰ ਫਿਰ ਮੈਂ ਜਦੋਂ ਇਲੈਕਸ਼ਨ ਲੜਨ ਆਇਆ, ਹੁਣ ਮੈਂ ਤਕਰੀਬਨ ਤਿੰਨ ਸੌ ਪਿੰਡ ਤੋਂ ਉੱਤੇ ਕਵਰ ਕਰ ਲਿਆ। ਮੈਂ ਹਰ ਪਿੰਡ ਵਿੱਚ ਜਾ ਕੇ ਪੁੱਛਦਾ ਲੋਕਾਂ ਨੂੰ ਕਿ ਭਗਵੰਤ ਮਾਨ ਕਹਿ ਰਿਹਾ ਕਿ ਮੈਂ ਚਾਲੀ ਹਜ਼ਾਰ ਨੌਕਰੀ ਦਿੱਤੀ ਪੰਜਾਬ ਦੇ ਨੌਜਵਾਨਾਂ ਨੂੰ, ਕੀ ਤੁਹਾਡੇ ਪਿੰਡ ਕੋਈ ਨੌਕਰੀ ਤੁਹਾਨੂੰ ਸਰਕਾਰੀ ਮਿਲੀ ਆ? ਤੇ ਹਰ ਪਿੰਡ ਵਿੱਚ ਬੁੜੀਆਂ ਨੇ, ਬੰਦਿਆਂ ਨੇ ਨਾ ਨਾ ਪੱਖੀ ਜਵਾਬ ਦੇ ਕੇ ਮੈਨੂੰ ਕਿਹਾ ਕਿ ਸਾਡੇ ਪਿੰਡ ਵਿੱਚ ਕੋਈ ਨੌਕਰੀ ਨਹੀਂ ਮਿਲੀ। ਔਰ ਇਸ ਲਈ ਮੈਂ ਜਦੋਂ ਮੈਂ ਐਤਕੀ ਤੀਸਰੀ ਵਾਰ ਐਮਐਲਏ ਬਣਿਆ, ਮੈਂ ਪਹਿਲਾ ਕੰਮ ਕੀ ਕੀਤਾ ਕਿ ਮੈਂ ਸਪੀਕਰ, ਚੁੱਪ ਕਰਾਇਓ ਯਾਰ ਗੱਲਾਂ ਬਾਤਾਂ ਪਲੀਜ਼, ਇੱਕ ਕੂਲਰ ਬੰਦ ਕਰਾਇਓ ਜਰਾ, ਇਹਦਾ ਵੀ ਆਵਾਜ਼ ਹੈ। ਜਦੋਂ ਮੈਂ ਐਤਕੀ ਐਮਐਲਏ ਬਣਿਆ, ਸਭ ਤੋਂ ਪਹਿਲਾ ਕੰਮ ਕੀ ਕੀਤਾ ਮੈਂ ਕਿ ਮੈਂ ਸਪੀਕਰ ਵਿਧਾਨ ਸਭਾ ਦੇ ਕੋਲ ਗਿਆ। ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ, ਜੋ ਸਾਡਾ ਕੰਮ ਹੈ ਕਾਨੂੰਨ ਬਣਾ ਕੇ ਨਵੇਂ ਦੇਣੇ, ਨਿੱਜੀ ਮੈਂਬਰ ਐਮਐਲਏ ਬਿੱਲ ਸਪੀਕਰ ਵਿਧਾਨ ਸਭਾ ਦੇ ਮੇਜ਼ ਤੇ ਰੱਖਿਆ ਜਨਵਰੀ ਦੋ ਹਜ਼ਾਰ ਤੇਈ ਨੂੰ। ਔਰ ਸਪੀਕਰ ਨੂੰ ਜਾ ਕੇ ਮੈਂ ਕਿਹਾ ਕਿ ਇਹ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਕਾਨੂੰਨ ਬਣਾਓ ਪੰਜਾਬ ਦੇ ਵਿੱਚ, ਜਿਹਦੇ ਨਾਲ ਸਾਡੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣ। ਸਾਡੇ ਪੰਜਾਬ ਦੇ ਵਿੱਚ ਆਉਣ ਤੋਂ ਪਹਿਲਾਂ ਕੋਈ ਵੀ ਗੈਰ ਪੰਜਾਬੀ ਸ਼ਰਤਾਂ ਪੂਰੀਆਂ ਕਰੇ ਕਾਨੂੰਨ ਅਨੁਸਾਰ। ਕੋਈ ਵੀ ਗੈਰ ਪੰਜਾਬੀ ਸਾਡੇ ਜ਼ਮੀਨ ਲੈਣ ਤੋਂ ਪਹਿਲਾਂ, ਵੋਟਰ ਬਣਨ ਤੋਂ ਪਹਿਲਾਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਸ਼ਰਤਾਂ ਪੂਰੀਆਂ ਕਰਨ। ਦੋਸਤੋ, ਮੈਂ ਹਮੇਸ਼ਾ ਇਹ ਗੱਲ ਕਹੀ ਆ ਕਿ ਅਸੀਂ ਗੈਰ ਪੰਜਾਬੀਆਂ ਦੇ ਖਿਲਾਫ ਨਹੀਂਗੇ। ਉਹ ਪੰਜਾਬ ਵਿੱਚ ਅਗਰ ਮਿਹਨਤ ਕਰਨਾ ਚਾਹੁੰਦੇ ਨੇ, ਆਪਣੇ ਆਉਂਦੇ ਹੀ ਆ ਕਣਕ ਝੋਨਾ ਝੋਨਾ ਲਾਉਣ ਵਾਸਤੇ, ਉਹ ਪੈਸੇ ਲੈਂਦੇ ਨੇ, ਮਿਹਨਤ ਕਰਦੇ ਨੇ, ਵਾਪਸ ਚਲੇ ਜਾਂਦੇ ਨੇ। ਮੈਂ ਗੈਰ ਪੰਜਾਬੀਆਂ ਬਾਰੇ ਇਹ ਕਿਹਾ ਕਿ ਕੋਈ ਵੀ ਗੈਰ ਪੰਜਾਬੀ ਅਗਰ ਪੰਜਾਬ 'ਚ ਮਿਹਨਤ ਕਰਕੇ ਪੈਸੇ ਕਮਾਉਣਾ ਚਾਹੁੰਦਾ, ਜ਼ਿੰਦਗੀ ਬਣਾਉਣਾ ਚਾਹੁੰਦਾ, ਪਰਿਵਾਰ ਪਾਲਣਾ ਚਾਹੁੰਦਾ, ਸਾਨੂੰ ਕੋਈ ਇਤਰਾਜ਼ ਨਹੀਂਗਾ, ਬਿਲਕੁਲ ਵੀ ਨਹੀਂ। ਪਰ ਅਗਰ ਜੇ ਕੋਈ ਪੱਕੇ ਤੌਰ ਤੇ ਇੱਥੇ ਰਹਿਣਾ ਚਾਹੁੰਦਾ, ਵੋਟਰ ਬਣਨਾ ਚਾਹੁੰਦਾ, ਜ਼ਮੀਨ ਲੈਣਾ ਚਾਹੁੰਦਾ, ਸਰਕਾਰੀ ਨੌਕਰੀ ਲੈਣਾ ਚਾਹੁੰਦਾ, ਫਿਰ ਕਿਰਪਾ ਕਰਕੇ ਹਿਮਾਚਲ ਪ੍ਰਦੇਸ਼ ਦਾ ਇੱਕ ਕਾਨੂੰਨ ਹੈ ਔਰ ਉਸ ਕਾਨੂੰਨ ਦਾ ਨਾਮ, ਮੇਰੇ ਵੀਰੋ, ਜਿਹੜੇ ਨੌਜਵਾਨ ਖੜੇ, ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਵੰਜਾ। ਬਵੰਜਾ ਸਾਲ ਪਹਿਲਾਂ ਹਿਮਾਚਲ ਨੇ ਕਾਨੂੰਨ ਬਣਾਤਾ। ਕਿਉਂ ਬਣਾਇਆ? ਕਿਉਂਕਿ ਉਹਨਾਂ ਨੇ ਆਪਣੀ ਹੋਂਦ ਬਚਾਉਣੀ ਸੀ, ਨਹੀਂ ਤਾਂ ਨਿੱਕਾ ਜਿਹਾ ਸੂਬਾ ਸੀ, ਉੱਥੇ ਅਮੀਰਾਂ ਨੇ ਸਾਰੇ ਬਾਗ ਖਰੀਦ ਕੇ ਉਹਨਾਂ ਬਾਗ ਵਾਲਿਆਂ ਨੂੰ ਆਪਣੇ ਨੌਕਰ ਬਣਾ ਲੈਣਾ ਸੀਗਾ। ਉਹਨਾਂ ਦਾ ਮੁੱਖ ਮੰਤਰੀ ਸਿਆਣਾ ਸੀ, ਡਾਕਟਰ ਵਾਈ ਐਸ ਪਰਮਾਰ। ਬਵੰਜਾ ਸਾਲ ਪਹਿਲਾਂ ਸੋਚ ਲਿਆ ਕਿ ਹਿਮਾਚਲੀਆਂ ਦੀ ਹੋਂਦ, ਉਹਨਾਂ ਦੀ ਪਹਿਚਾਨ, ਉਹਨਾਂ ਦੀ ਭਾਸ਼ਾ, ਉਹਨਾਂ ਦਾ ਸੱਭਿਆਚਾਰ ਕਿੱਦਾਂ ਬਚੇਗਾ। ਬਸ ਉਸੇ ਤਰਜ਼ ਤੇ ਇਹ ਮੈਂ ਸਲਾਹ ਦਿੱਤੀ ਆਪਣੀ ਸਰਕਾਰ ਨੂੰ ਕਿ ਆਪਾਂ ਵੀ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਈਏ। ਉੱਤਰਾਖੰਡ ਨੇ ਵੀ ਬਣਾ ਲਿਆ ਮੇਰੇ ਵੀਰੋ। ਆਹ ਬੀਜੇਪੀ ਦੀ, ਮੋਦੀ ਸਾਹਿਬ ਦੀ ਸਰਕਾਰ ਉੱਤਰਾਖੰਡ ਔਰ ਗੁਜਰਾਤ ਕੋਈ ਸਿੱਧੇ ਜ਼ਮੀਨ ਨਹੀਂ ਲੈ ਸਕਦੇ, ਕੋਈ ਸਰਕਾਰੀ ਨੌਕਰੀ ਨਹੀਂ ਲੈ ਸਕਦੇ, ਉੱਥੋਂ ਦੇ ਵੋਟਰ ਨਹੀਂ ਬਣ ਸਕਦੇ। ਲੈ ਬਸ ਇੰਨੀ ਗੱਲ ਕੀਤੀ ਸੀ। ਪਹਿਲਾ ਹਮਲਾ ਮੇਰੇ ਤੇ ਕੀਤਾ ਭਗਵੰਤ ਮਾਨ ਨੇ, ਕਹਿੰਦਾ ਇੱਥੇ ਕੋਈ ਖਹਿਰਾ ਫਿਰਦਾ ਵਾ, ਉਹ ਉਹ ਸਾਰਿਆਂ ਨਾਲ ਲੜਦਾ ਵਾ। ਉਹ ਕਹਿੰਦਾ ਕਿ ਗੈਰ ਪੰਜਾਬੀਆਂ ਨੂੰ ਪੰਜਾਬ 'ਚ ਨਹੀਂ ਆਉਣਾ ਆਉਣ ਦੇਣਾ ਚਾਹੀਦਾ। ਅੱਧੀ ਗੱਲ ਚੱਕ ਕੇ ਵਿੱਚੋਂ। ਅਸੀਂ ਕਿੱਦਾਂ ਰੋਕ ਸਕਦੇ ਹਾਂ ਗੈਰ ਪੰਜਾਬੀਆਂ ਨੂੰ? ਅਸੀਂ ਤਾਂ ਲੰਗਰ ਛਕਾਉਂਦੇ ਆ, ਪੰਜਾਬ ਤਾਂ ਰਜਾਉਂਦਾ ਵਾ, ਤੇ ਸਾਡੇ ਬੱਚੇ ਵੀ ਕੈਨੇਡਾ 'ਚ ਰਹਿੰਦੇ ਨੇ, ਸਾਡੇ ਬੱਚੇ ਵੀ ਅਮਰੀਕਾ 'ਚ ਰਹਿੰਦੇ ਨੇ। ਉਹ ਮੈਂ ਕਿਹਾ ਭਲਿਆ ਮਾਨਸਾ ਭਗਵੰਤ ਮਾਨਾ, ਥੋੜਾ ਚੁੱਪ ਕਰਕੇ ਗੱਲ ਸੁਣੋ ਯਾਰ, ਫਿਰ ਮਜ਼ਾ ਆਉਣਾ। ਮੈਂ ਕਿਹਾ ਭਲਿਆ ਮਾਨਸਾ ਭਗਵੰਤ ਮਾਨਾ ਸੁਣ, ਜਿਹੜੇ ਸਾਡੇ ਬੱਚੇ ਕੈਨੇਡਾ ਜਾਂਦੇ, ਅਮਰੀਕਾ ਜਾਂਦੇ, ਉਹ ਬਕਾਇਦਾ ਸ਼ਰਤਾਂ ਪੂਰੀਆਂ ਕਰਕੇ ਜਾਂਦੇ ਨੇ। ਪਹਿਲਾਂ ਪਾਸਪੋਰਟ, ਫਿਰ ਵੀਜ਼ਾ, ਫਿਰ ਕੈਨੇਡਾ ਪਹੁੰਚ ਕੇ ਪੀਆਰ ਦੀ ਫਾਈਲ, ਫਿਰ ਚਾਰ ਸਾਲ ਇੰਤਜ਼ਾਰ, ਫਿਰ ਪੱਚੀ ਲੱਖ ਰੁਪਇਆ ਫੀਸ। ਇਹੀ ਤਾਂ ਮੈਂ ਕਹਿ ਰਿਹਾ ਕਿ ਜਿਹੜਾ ਮਰਜ਼ੀ ਗੈਰ ਪੰਜਾਬੀ ਆਵੇ, ਸਾਡੀਆਂ ਸ਼ਰਤਾਂ ਪੂਰੀਆਂ ਕਰਕੇ ਆ ਜੇ। ਅੱਛਾ, ਭਗਵੰਤ ਮਾਨ ਹਮਲਾ ਕਰਕੇ ਖਤਮ ਕੀਤਾ। ਕੱਲ ਪ੍ਰਧਾਨ ਮੰਤਰੀ ਮੋਦੀ ਸਾਹਿਬ, ਮੈਂ ਤਾਂ ਯਾਰੋ ਐਡਾ ਛੋਟਾ ਜਿਹਾ ਲੀਡਰ ਹੈ ਪੰਜਾਬ ਦਾ, ਇੰਨਾ ਨਿੱਕਾ ਜਿਹਾ, ਮੈਂ ਤਾਂ ਇਹਨਾਂ ਦਾ ਲਤਾੜਿਆ ਹੋਇਆ, ਮਾਰਿਆ ਹੋਇਆ, ਜੇਲ੍ਹਾਂ 'ਚ ਸੁੱਟਿਆ ਹੋਇਆ ਲੀਡਰ ਹੈ। ਤੇ ਮੋਦੀ ਸਾਹਿਬ ਨੇ ਬਿਆਨ ਦਿੱਤਾ ਬਿਹਾਰ ਵਿੱਚ ਇੱਕ ਬਿਹਾਰੀਆਂ ਨੂੰ ਐਡਰੈਸ ਕਰਕੇ ਕਿ ਪੰਜਾਬ ਵਿੱਚ ਕਾਂਗਰਸ ਦਾ ਲੀਡਰ बिहारियों के बारे में बोल रहा है, हिंदी च बोला कि इनका, उसने बोला कि बिहारियों का बहिष्कार करो, बहिष्कार मतलब कि बॉयकॉट करो। बिहार के लोगों के बारे में बोलता है कि उनको पंजाब में घर नहीं लेने देने देंगे। ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਸਵੇਰੇ ਫਿਰ ਇੱਕ ਮੋੜਵਾਂ ਜਵਾਬ ਦਿੱਤਾ, ਉਹ ਬੜੇ ਵੱਡੇ ਲੀਡਰ ਨੇ। ਮੈਂ ਕਿਹਾ ਪ੍ਰਧਾਨ ਮੰਤਰੀ ਸਾਹਿਬ ਕਿਉਂ ਝੂਠ ਬੋਲਦੇ ਯਾਰੋ, ਮੈਂ ਤਾਂ ਬਿਹਾਰੀ ਸ਼ਬਦ ਹੀ ਨਹੀਂ ਵਰਤਿਆ, ਮੈਂ ਇਹ ਕਿਤੇ ਨਹੀਂ ਕਿਹਾ ਬਹਿਸ਼ਕਾਰ ਕਰੋ, ਮੈਂ ਤਾਂ ਇਹ ਕਿਹਾ ਕਿ ਸਾਡੇ ਗੈਰ ਪੰਜਾਬੀ ਆਉਣ, ਜੇ ਵਸਣਾ ਚਾਹੁੰਦੇ ਨੇ ਤੇ ਸ਼ਰਤਾਂ ਪੂਰੀਆਂ ਕਰਕੇ ਵਸ ਜਾਣ, ਨੌਕਰੀ ਕਰਨਾ ਚਾਹੁੰਦੇ ਸ਼ਰਤਾਂ ਪੂਰੀਆਂ ਕਰਕੇ ਵਸ ਜਾਣ, ਲੈ ਲੈਣ, ਤੇ ਜੇ ਨਹੀਂ ਵਸਣਾ ਚਾਹੁੰਦੇ ਤੇ ਸਾਡੀਆਂ ਸਰਕਾਰੀਆਂ ਦੇ ਸਾਡੀਆਂ ਸਰਕਾਰੀ ਨੌਕਰੀਆਂ ਦੇ ਉੱਤੇ ਗੈਰ ਪੰਜਾਬੀਆਂ ਦਾ ਕੋਈ ਅਧਿਕਾਰ ਨਹੀਂਗਾ। ਅੱਛਾ, ਪ੍ਰਧਾਨ ਮੰਤਰੀ ਸਾਹਿਬ ਜਦੋਂ ਬੋਲ ਰਹੇ ਸੀ, ਇਹਨਾਂ ਨੂੰ ਪੁੱਛੋ ਕਿ ਕੀ ਬਿਹਾਰੀ ਗੁਜਰਾਤ ਵਿੱਚ ਜਾ ਕੇ ਜ਼ਮੀਨ ਲੈ ਸਕਦੇ ਨੇ, ਘਰ ਬਣਾ ਸਕਦੇ ਨੇ? ਕਿਉਂਕਿ ਗੁਜਰਾਤ ਵਿੱਚ ਵੀ ਇਹੀ ਲਾਅ ਆ। ਪਹਿਲਾਂ ਜੰਮੂ ਕਸ਼ਮੀਰ ਵਿੱਚ ਵੀ ਸੀਗਾ, ਇਹਨਾਂ ਨੇ ਅੱਜ ਜਦੋਂ ਸੂਬਾ ਤੋੜਿਆ, ਆਰਟੀਕਲ ਤਿੰਨ ਸੌ ਸੱਤਰ ਇਹੀ ਕਹਿੰਦਾ ਸੀਗਾ ਕਿ ਜੰਮੂ ਕਸ਼ਮੀਰ ਵਿੱਚ ਕੋਈ ਵੀ ਬਾਹਰੋਂ ਆਣ ਕੇ ਜ਼ਮੀਨ ਨਹੀਂ ਖਰੀਦ ਸਕਦਾ, ਵੋਟਰ ਨਹੀਂ ਬਣ ਸਕਦਾ, ਨੌਕਰੀ ਨਹੀਂ ਲੈ ਸਕਦਾ। ਉਹ ਯਾਰੋ ਚਾਰ ਪੰਜ ਛੇ ਸੂਬਿਆਂ 'ਚ ਕਾਨੂੰਨ ਬਣਿਆ ਤੇ ਮੈਨੂੰ ਏਦਾਂ ਪੇਸ਼ ਕੀਤਾ ਗਿਆ ਜਿੱਦਾਂ ਮੈਂ ਕੋਈ ਦੇਸ਼ ਵਿਰੋਧੀ ਹਾਂ, ਬਿਹਾਰ ਵਿਰੋਧੀ ਹਾਂ। ਔਰ ਅਗਲੀ ਗੱਲ ਸੁਣੋ ਸਭ ਤੋਂ ਇੰਟਰਸਟਿੰਗ, ਜਿਹਦਾ ਉਹਨਾਂ ਕੋਲ ਕੋਈ ਜਵਾਬ ਨਹੀਂਗਾ। ਉੱਨੀ ਸੌ ਸੱਠ ਦੇ ਦਹਾਕੇ ਵਿੱਚ ਜਦੋਂ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਬਣੇ ਪੰਡਿਤ ਜਵਾਹਰ ਲਾਲ ਨਹਿਰੂ ਦੀ ਮੌਤ ਤੋਂ ਬਾਅਦ। ਉਹਨਾਂ ਨੇ ਇੱਕ ਨਾਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ, ਉਹਨਾਂ ਦਾ ਸੀ ਨਾਰਾ। ਉਹਨਾਂ ਨੇ ਪੰਜਾਬੀਆਂ ਨੂੰ ਸੱਦਿਆ, ਉਹਨਾਂ ਨੇ ਸਿੱਖਾਂ ਨੂੰ, ਖਾਸ ਤੌਰ ਤੇ ਪੰਜਾਬ ਦੇ ਕਿਸਾਨਾਂ ਨੂੰ ਆਵਾਜ਼ ਲਾਈ ਕਿ ਕਿਸਾਨੋ, ਜੇ ਤੁਸੀਂ ਗੁਜਰਾਤ ਦੇ ਕੱਚ ਇਲਾਕੇ ਵਿੱਚ ਆਉਣਾ ਚਾਹੁੰਦੇ ਹੋ, ਕੱਚ ਗੁਜਰਾਤ 'ਚ, ਤੇ ਅਸੀਂ ਤੁਹਾਨੂੰ ਜ਼ਮੀਨਾਂ ਸਸਤੇ ਭਾਵਾਂ ਤੇ ਦਿਆਂਗੇ। ਇਹ ਜੰਗਲ ਹਨ, ਇਹਨਾਂ ਨੂੰ ਆਬਾਦ ਕਰੋ ਤੇ ਸਾਡੇ ਸੂਬੇ ਵਿੱਚ ਆਣ ਕੇ ਮਾਲਕ ਬਣੋ। ਸਾਡੇ ਪੰਜਾਬ 'ਚੋਂ ਸੈਂਕੜੇ ਪਰਿਵਾਰ, ਸ਼ਾਇਦ ਹਜ਼ਾਰਾਂ ਹੀ ਨਾ ਹੋਣ, ਉਸ ਗੁਜਰਾਤ ਦੇ ਸੱਦੇ ਤੇ ਕੱਛ ਦੇ ਇਲਾਕੇ ਵਿੱਚ ਚਲੇ ਗਏ। ਅੱਸੀ ਸਾਲ, ਤਿੰਨ ਚਾਰ ਪੁਸ਼ਤਾਂ ਬਦਲ ਜਾਂਦੀਆਂ ਨੇ। ਉਹਨਾਂ ਨੇ ਮਿਹਨਤ ਕੀਤੀ, ਉੱਥੇ ਜੰਗਲਾਂ ਨੂੰ ਪੱਟਿਆ, ਆਪਣੀਆਂ ਜ਼ਮੀਨਾਂ ਆਬਾਦ ਕੀਤੀਆਂ, ਪਸੀਨਾ ਬਹਾਇਆ ਉੱਥੇ, ਤੇ ਜਦੋਂ ਜ਼ਮੀਨਾਂ ਆਬਾਦ ਹੋ ਕੇ ਆਮਦਨ ਹੋਣੀ ਸ਼ੁਰੂ ਹੋ ਗਈ, ਆ ਚਾਰ ਸਾਲ ਪਹਿਲਾਂ ਬੀਜੇਪੀ ਦੀ ਉੱਥੋਂ ਦੀ ਸਰਕਾਰ ਨੇ ਉਹਨਾਂ ਦੇ ਮਲਕੀਅਤ ਦੇ ਹਕੂਕ ਰੱਦ ਕਰ ਦਿੱਤੇ। ਮੇਰੇ ਵੀਰੋ, ਇਹ ਸਾਰੇ ਜਾਣਦੇ ਜਿਹੜੇ ਸਿਆਣੇ ਬੰਦੇ ਇੱਥੇ ਬੈਠੇ ਨੇ। ਉਹ ਵਿਚਾਰੇ ਘਬਰਾ ਕੇ ਪੰਜਾਬ ਵਿੱਚ ਵੀ ਆਏ। ਮੈਂ ਚਾਰ ਸਾਲ ਪਹਿਲਾਂ ਵੀ ਉਹਨਾਂ ਦੀ ਗੱਲ ਚੱਕੀ। ਫਿਰ ਉਹਨਾਂ ਨੇ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਅਹਿਮਦਾਬਾਦ। ਅਹਿਮਦਾਬਾਦ ਦੇ ਹਾਈ ਕੋਰਟ ਨੇ ਕਹਿ ਦਿੱਤਾ ਕਿ ਇਹਨਾਂ ਦੇ ਮਲਕੀਅਤ ਦੇ ਹਕੂਕ ਬਹਾਲ ਕੀਤੇ ਜਾਣ। ਗੁਜਰਾਤ ਦੀ ਸਰਕਾਰ ਮੰਨ ਸਕਦੀ ਸੀ ਫੈਸਲਾ, ਪਰ ਉਹਨਾਂ ਨੇ ਉਹਨੂੰ ਚੁਣੌਤੀ ਦੇ ਦਿੱਤੀ ਸੁਪਰੀਮ ਕੋਰਟ 'ਚ। ਉਹ ਦੇਖੋ, ਸਾਨੂੰ ਕਹਿੰਦੇ ਨੇ ਕਿ ਕਿ ਪੰਜਾਬ ਦੇ ਲੋਕ ਬਿਹਾਰੀਆਂ ਨੂੰ ਜਾਂ ਗੈਰ ਪੰਜਾਬੀਆਂ ਨੂੰ ਆਉਣ ਨਹੀਂ ਦਿੰਦੇ। ਉਹ ਜਿਹੜੇ ਵਸੇ ਹੋਏ ਸੀ, ਉਹ ਜਿਹੜੇ ਮਾਲਕ ਸੀ, ਉਹ ਜਿਨ੍ਹਾਂ ਨੇ ਜ਼ਮੀਨਾਂ ਸਾਰੀ ਉਮਰ ਲਾਤੀ, ਉੱਥੇ ਖੱਪ ਗਏ, ਮਰ ਗਏ, ਉਹ ਤੁਸੀਂ ਤਾਂ ਉਹਨਾਂ ਨੂੰ ਕੱਢਤਾ ਉੱਥੋਂ। ਹੁਣ ਸੁਪਰੀਮ ਕੋਰਟ ਨੇ ਜੇ ਨਾ ਸੁਣੀ ਉਹਨਾਂ ਦੀ ਗੱਲ, ਉਹਨਾਂ ਦੀਆਂ ਜ਼ਮੀਨਾਂ ਉਹਨਾਂ ਤੋਂ ਸਾਰੀਆਂ ਖੋਹੀਆਂ ਜਾਣੀਆਂ। ਉਹ ਵਿਚਾਰੇ ਪਤਾ ਨਹੀਂ ਕੀ ਕਰਨਗੇ ਫਿਰ, ਉਹ ਪੰਜਾਬ ਹੀ ਆਉਣਾ ਪਊਗਾ ਉਹਨਾਂ ਨੂੰ। ਆ ਦੇਖੋ, ਆ ਸਾਡੇ ਪੰਜਾਬ ਦੇ ਲੋਕਾਂ, ਅਸੀਂ ਮਾੜੀ ਜਿਹੀ ਗੱਲ ਮੰਗੀਏ, ਅਸੀਂ ਉਗਰਵਾਦੀ, ਅਸੀਂ ਆਤੰਕਵਾਦੀ, ਅਸੀਂ ਦੇਸ਼ ਵਿਰੋਧੀ। ਤੇ ਅੱਜ ਦੇਸ਼ ਵਿੱਚ ਜਿਹੜੇ ਰਾਜ ਕਰ ਰਹੇ ਨੇ ਉਹਨਾਂ ਦੇ ਲੀਡਰ, ਉਹ ਆਰਐਸਐਸ ਦੇ ਵੱਡੇ ਵੱਡੇ ਲੀਡਰ ਰੋਜ਼ ਕਹਿੰਦੇ ਨੇ ਅਸੀਂ ਇੱਕ ਦੇਸ਼, ਜਿੱਦਾਂ ਉਹਨਾਂ ਨੇ ਬਣਾਇਆ ਇੱਕ ਦੇਸ਼ ਇੱਕ ਟੈਕਸ ਜੀਐਸਟੀ, ਉਹ ਗਲਤ ਸੀਗਾ ਮੇਰੇ ਵੀਰੋ। ਅਸੀਂ ਮੰਗਤੇ ਬਣ ਕੇ ਰਹਿ ਗਏ ਸੂਬਿਆਂ ਵਾਲੇ, ਉਹ ਸਾਡਾ ਸਾਰਾ ਟੈਕਸ ਇਕੱਠਾ ਕਰਕੇ ਲੈ ਜਾਂਦੇ ਨੇ। ਅਸੀਂ ਮੰਗਣ ਜਾਂਦੇ ਕਿ ਸਾਡਾ ਜੀਐਸਟੀ ਦੇ ਦਿਓ। ਪਹਿਲਾਂ ਟੈਕਸ ਆਪਾਂ ਇਕੱਠਾ ਕਰਦੇ, ਸਾਰਾ ਇੱਥੇ ਖਰਚਦੇ ਸੀਗੇ। ਪਹਿਲਾਂ ਬਣਾਇਆ ਇੱਕ ਦੇਸ਼ ਇੱਕ ਟੈਕਸ, ਫਿਰ ਕੱਲ੍ਹ ਨੂੰ ਕਹਿਣਗੇ ਇੱਕ ਦੇਸ਼ ਇੱਕ ਜ਼ੁਬਾਨ, ਤੇ ਫਿਰ ਅੱਗੇ ਜਾ ਰਹੇ ਨੇ ਇੱਕ ਦੇਸ਼ ਇੱਕ ਧਾਰਮਿਕ ਕਾਨੂੰਨ, ਯੂਨੀਫਾਰਮ ਸਿਵਲ ਕੋਡ। ਬੀਜੇਪੀ ਨੇ ਉੱਤਰਾਖੰਡ 'ਚ ਉਹ ਵੀ ਲਾਗੂ ਕਰਤਾ ਵਾ।
ਇਹਦਾ ਅਸਰ ਪਤਾ ਕੀ ਆ ਕਿ ਜਿਹੜਾ ਆਪਾਂ ਆਨੰਦ ਕਾਰਜ ਕਰਦੇ ਹਾਂ, ਇਹ ਹਲੇ ਕੋਈ ਕਾਨੂੰਨ ਨਹੀਂਗਾ ਆਪਣਾ। ਆਪਾਂ ਗੁਰਦੁਆਰਾ ਸਾਹਿਬ ਜੀ ਕਰਕੇ ਤੇ ਗੁਰਦੁਆਰੇ ਦੇ ਗ੍ਰੰਥੀ ਤੋਂ ਸਰਟੀਫਿਕੇਟ ਲੈ ਲੈਂਦੇ ਹਾਂ ਅਸੀਂ। ਜਦੋਂ ਅਦਾਲਤ ਵਿੱਚ ਜਾ ਕੇ ਤੁਸੀਂ ਰਜਿਸਟਰ ਕਰਾਉਣਾ, ਸਿੱਖਾਂ ਦਾ ਕੋਈ ਆਪਣਾ ਧਾਰਮਿਕ ਕਾਨੂੰਨ ਨਹੀਂਗਾ, ਇਕੱਲੇ ਮੁਸਲਮਾਨਾਂ ਦਾ ਹੈ। ਉੱਨੀ ਸੌ ਸੈਂਤੀ ਦਾ ਮੁਸਲਿਮ ਪਰਸਨਲ ਲਾਅ, ਉਹਦੇ ਵਿੱਚ ਕੀ ਹੈ ਕਿ ਉਹਨਾਂ ਦਾ ਸ਼ਰੀਆ ਲਾਅ ਕਹਿੰਦੇ ਨੂੰ, ਉਸ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਦਾ ਨਿਕਾਹ ਅਲੱਗ ਆ, ਉਹ ਤਿੰਨ ਵਿਆਹ ਕਰਾ ਸਕਦੇ ਨੇ, ਉਹਨਾਂ ਦਾ ਤਲਾਕ ਅਲੱਗ ਆ, ਉਹਨਾਂ ਦਾ ਹਿਜਾਬ ਜਿਹੜਾ ਪਰਦਾ ਪਾਉਂਦੀਆਂ ਔਰਤਾਂ, ਉਹਨਾਂ ਦੇ ਪ੍ਰਾਪਰਟੀ ਦੇ ਜਿਹੜੇ ਮਲਕੀਅਤ ਆ ਉਹ ਕਿੱਦਾਂ ਵੰਡੀ ਜਾਣੀ ਆ, ਉਹ ਵੀ ਅਲੱਗ ਆ। ਇਹ ਹੁਣ ਕੀ ਕੀਤਾ, ਯੂਨੀਫਾਰਮ ਸਿਵਲ ਕੋਡ ਜਿਹੜਾ ਉੱਤਰਾਖੰਡ, ਇਹ ਉਹਨਾਂ ਦਾ ਵੀ ਉਹਨਾਂ ਦੇ ਸਾਰੇ ਧਾਰਮਿਕ ਹਕੂਕ ਖਤਮ ਕਰ ਦੇਣਗੇ। ਔਰ ਜੇ ਬੀਜੇਪੀ ਜਿੱਤ ਗਈ ਦੋ ਹਜ਼ਾਰ ਚੌਵੀ ਵਿੱਚ, ਸਭ ਤੋਂ ਪਹਿਲਾ ਐਕਸ਼ਨ ਘੱਟ ਗਿਣਤੀਆਂ ਤੇ, ਸਿੱਖਾਂ ਤੇ, ਮੁਸਲਮਾਨਾਂ ਤੇ, ਈਸਾਈਆਂ ਤੇ, ਆਦੀਵਾਸੀਆਂ ਤੇ, ਦਲਿਤਾਂ ਤੇ, ਗਰੀਬਾਂ ਤੇ ਇਹ ਹੋਵੇਗਾ ਹੋਵੇਗਾ। ਔਰ ਜੇ ਪੰਜਾਬ ਦੇ ਲੋਕ ਜ਼ਿਆਦਾ ਆਕੜਨਗੇ, ਉਹ ਆਪਾਂ ਨੂੰ ਇਹ ਵੀ ਇਸ਼ਾਰਾ ਕਰਦੇ ਆ, ਅਸੀਂ ਜੰਮੂ ਕਸ਼ਮੀਰ ਦੇ ਦੋ ਟੋਟੇ ਕਰਤੇ ਆ, ਤੁਹਾਡੇ ਵੀ ਕਰ ਦਿਆਂਗੇ ਦੋ ਟੋਟੇ। ਇੱਥੇ ਖੜੇ ਆ ਆਪਾਂ ਦੇਸ਼ ਵਿੱਚ ਆ ਕੇ। ਇਸ ਲਈ ਮੇਰੇ ਵੀਰੋ, ਵੋਟ ਬਹੁਤ ਧਿਆਨ ਨਾਲ ਪਾਉਣੀ ਆ। ਆ ਜਿਹੜੇ ਉਤਲੇ ਤਾਨਾਸ਼ਾਹ ਤਾਂ ਹੈ ਹੀ ਹੈ, ਆ ਸਾਡੇ ਵਾਲਾ ਬੇਵਕੂਫ ਬੰਦਾ ਇੱਕ, ਇਹ ਇਹ ਡਬਲ ਤਾਨਾਸ਼ਾਹ ਵਾ। ਇਹਨੂੰ ਪੁੱਛੋ ਕਿ ਸਾਡੇ ਬੱਚਿਆਂ ਤੋਂ ਐਨਐਸਏ ਲਾ ਕੇ ਬੀਜੇਪੀ ਦੇ ਕਹਿਣ ਤੇ ਅਸਾਮ ਕਿਉਂ ਭੇਜਿਆ ਵਾ? ਉਹਨੂੰ ਅੰਮ੍ਰਿਤਸਰ ਜੇਲ੍ਹ 'ਚ ਕਿਉਂ ਨਹੀਂ ਰੱਖਿਆ? ਇਹਨੂੰ ਕਿਹਨੇ ਅਧਿਕਾਰ ਦਿੱਤਾ ਵਾ ਕਿ ਪੰਜਾਬ ਦਾ ਸਿੱਖ ਮੁੱਖ ਮੰਤਰੀ ਹੋ ਕੇ ਤੂੰ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ, ਸੌਰੀ, ਤਿੰਨ ਚਾਰ ਹਜ਼ਾਰ ਕਿਲੋਮੀਟਰ ਦੂਰ ਪਾ ਦਿੱਤਾ ਵਾ? ਕਿਹਨੇ ਅਧਿਕਾਰ ਦਿੱਤਾ ਇਸ ਨੇ? ਇਹਦਾ ਮਤਲਬ ਤੂੰ ਬੀਜੇਪੀ ਦਾ ਜੁਆਇੰਟ ਆਪਰੇਸ਼ਨ ਆ ਤੁਹਾਡਾ। ਆ ਕਿਸਾਨ ਕੁੱਟ ਹੋਏ ਨੇ ਖਨੌਰੀ ਤੇ ਸ਼ੰਭੂ, ਆਪਣੇ ਘੱਗਰ ਦਰਿਆ ਦੇ ਅੰਦਰ ਆਣ ਕੇ ਕੁੱਟੇ ਨੇ ਉਹਨਾਂ ਨੇ। ਉਹ ਪੁਲ ਦੇ ਉੱਤੇ ਹਰਿਆਣੇ 'ਚ ਨਹੀਂ ਕੁੱਟੇ, ਹਰਿਆਣਾ ਪੁਲਿਸ ਨੇ ਸਾਡੀ ਧਰਤੀ ਦੇ ਅੰਦਰ ਇਹ ਨਿਹੱਥਾ ਬੈਠਾ ਰੋਜ਼ ਦਾਰੂ ਪੀ ਕੇ ਉੱਥੇ ਇੱਧਰ ਉੱਧਰ ਕਿਕਲੀ ਸੁਣਾਉਂਦਾ ਫਿਰਦਾ ਵਾ। ਇਹ ਵੀ ਜੁਆਇੰਟ ਆਪਰੇਸ਼ਨ ਸੀ ਬੀਜੇਪੀ ਦਾ ਤੇ ਭਗਵੰਤ ਦਾ। ਔਰ ਆਹ ਜਿਹੜਾ ਮੈਂ ਕਾਨੂੰਨ ਕਹਿ ਰਿਹਾ, ਇਹ ਉਹਦਾ ਵਿਰੋਧ ਕਿਉਂ ਕਰ ਰਿਹਾ ਵਾ? ਇਹਨੂੰ ਕਹਿਣਾ ਚਾਹੀਦਾ ਕਿ ਹਾਂ, ਅਸੀਂ ਖਹਿਰਾ ਸਾਹਿਬ ਇਹ ਕਾਨੂੰਨ ਬਣਾਵਾਂਗੇ, ਕਿਉਂਕਿ ਇਹਦੇ ਨਾਲ ਸਾਡੇ ਬੱਚਿਆਂ ਦਾ ਭਵਿੱਖ ਬਚੇਗਾ। ਔਰ ਸਭ ਤੋਂ ਵੱਡੀ ਗੱਲ ਕੀ ਮੇਰੇ ਵੀਰੋ, ਅਸੀਂ ਤਿੰਨ ਕਰੋੜ ਆਬਾਦੀ ਆ, ਤਿੰਨ ਕਰੋੜ ਚੋਂ ਪਚੱਤਰ ਲੱਖ ਪੰਜਾਬੀ ਤਾਂ ਬਾਹਰ ਜਾ ਚੁੱਕਾ ਵਾ। ਤੇ ਜੋ ਉਹਨਾਂ ਦੀ ਥਾਂ ਤੇ ਅਸੀਂ ਬਿਨਾਂ ਕਿਸੇ ਕਾਨੂੰਨ ਤੋਂ, ਸਾਡੀ ਕੋਈ ਗਿਣਤੀ ਕੋਈ ਨਾ ਹੋਵੇ, ਤੇ ਅਗਲੇ ਪੰਦਰਾਂ ਵੀਹ ਸਾਲ ਦੇ ਵਿੱਚ ਸਾਡੀ ਜ਼ੁਬਾਨ ਵੀ ਖਤਮ ਹੋ ਜਾਊਗੀ, ਤੁਹਾਨੂੰ ਪੱਗ ਵੀ ਹੌਲੀ ਹੌਲੀ ਘੱਟ ਦਿਸੇਗੀ। ਆ ਮੇਰੀ ਗੱਲ ਦੱਸੋ, ਕੀ ਮੈਂ ਮਾੜੀ ਗੱਲ ਕਰ ਦਿੱਤੀ ਆ? ਇਸ ਕਰਕੇ ਆ ਜਿਹੜਾ ਮੈਂ ਭਗਵੰਤ ਦੀ ਗੱਲ ਕਰਦਾ ਸੀ, ਇਹਨੇ ਕੇਜਰੀਵਾਲ ਤੇ ਭਗਵੰਤ ਕੀ ਕਹਿੰਦੇ ਨੇ, ਮੋਦੀ ਨੇ ਹਮਾਰੇ ਕੋ ਪਕੜਾ, ਈਡੀ ਨੇ ਪਰਚਾ ਝੂਠ ਕੀਆ। ਇਹਨੂੰ ਪੁੱਛੋ, ਤੁਸੀਂ ਝੂਠੇ ਪਰਚੇ ਨਹੀਂ ਕੀਤੇ? ਤੁਸੀਂ ਝੋਟੇ ਨੂੰ ਕਿੱਦਾਂ ਫੜਿਆ, ਝੂਠਾ ਨਹੀਂ ਸੀਗਾ? ਤੁਸੀਂ ਭਾਨੇ ਤੇ ਚਾਰ ਪਰਚੇ ਦਰਜ ਕੀਤੇ, ਝੂਠੇ ਨਹੀਂ ਸੀਗੇ? ਤੁਸੀਂ ਖਹਿਰੇ ਤੇ ਪੰਜ ਪਰਚੇ ਦਰਜ ਕੀਤੇ, ਉਹ ਝੂਠੇ ਨਹੀਂ ਗਏ?
ਇਹ ਮੋਦੀ ਨਾਲੋਂ ਵੀ ਵੱਡੇ ਤਾਨਾਸ਼ਾਹ ਮੇਰੇ ਵੀਰੋ। ਸੋ ਆਪਣੀ ਦੋ ਤਾਨਾਸ਼ਾਹਾਂ ਨਾਲ ਲੜਾਈ ਆ, ਉੱਪਰ ਵੀ ਤਾਨਾਸ਼ਾਹ ਤੇ ਥੱਲੇ ਵੀ ਤਾਨਾਸ਼ਾਹ। ਸਮਾਂ ਇਜਾਜ਼ਤ ਨਹੀਂ ਦਿੰਦਾ, ਮੇਰਾ ਗਲਾ ਵੀ ਬੈਠਿਆ ਹੋਇਆ, ਮੇਰੇ ਲਈ ਬੋਲਣਾ ਬਹੁਤ ਔਖਾ, ਪਰ ਮੈਂ ਤੁਹਾਨੂੰ ਸਿਰਫ ਇਹ ਕਹਿਣ ਆਇਆ ਕਿ ਆਓ ਆਪਾਂ ਸਾਰੇ ਇਕੱਠੇ ਹੋਈਏ। ਜ਼ਾਤ ਪਾਤ, ਮਜ਼ਹਬ, ਇਹ ਸਾਰੀਆਂ ਐਵੇਂ ਬਨੌਟੀ ਗੱਲਾਂ ਵਾ। ਆਪਾਂ ਸਾਰੇ ਇਕੱਠੇ ਹੋ ਕੇ ਲੋਕ ਸਭਾ ਦੀ ਸੀਟ ਵਿੱਚ ਇੱਕ ਅੱਛਾ ਵਕੀਲ ਭੇਜੀਏ। ਜੇ ਮੇਰੇ ਨਾਲੋਂ ਬੈਟਰ ਵਕੀਲ ਮੀਤ ਹੇਅਰ ਆ ਤਾਂ ਉਹ ਜਾਣਾ ਚ ਮੈਨੂੰ ਕੋਈ ਇਤਰਾਜ਼ ਨਹੀਂਗਾ, ਪਰ ਕਿਸੇ ਕਿਸੇ ਗੱਲ ਤੇ ਬੋਲੇ ਤਾਂ ਸਹੀ। ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ, ਕੁਝ ਨਹੀਂ ਬੋਲਿਆ। ਆ ਜਿਹੜੇ ਮਸਲੇ ਗਿਣਾਏ ਐਨਐਸਏ ਵਗੈਰਾ, ਕੁਝ ਨਹੀਂ ਬੋਲਿਆ। ਆ ਤੁਹਾਡੇ ਲਾਗੇ ਗੁਜਰਾ ਪਿੰਡ ਪੱਚੀ ਆਦਮੀ ਗਰੀਬ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਕੁਝ ਨਹੀਂ ਬੋਲਿਆ। ਤੇ ਫਿਰ ਆਪਾਂ ਗੂੰਗਾ ਵਕੀਲ ਭੇਜਾਂਗੇ ਉੱਥੇ? ਸ਼ੁਭਕਰਨ ਮਾਰਿਆ ਗਿਆ, ਕਿਸਾਨਾਂ ਦਾ ਪੁੱਤ, ਕੁਝ ਨਹੀਂ ਬੋਲਿਆ। ਐ ਤਾਂ ਇੱਕ ਪ੍ਰੀਤਮ ਸਿੰਘ ਵੀ ਮਾਰਿਆ ਗਿਆ ਮੰਡੇਰ ਕਲਾਂ ਦਾ, ਲੌਂਗੋਵਾਲ ਦਾ।
ਇੱਕ ਗੱਲ ਹੋਰ ਹੈ ਜੀ, ਇਹਨੇ ਦਿੱਤਾ ਅਠਾਹਠ ਸੌ ਰੁਪਿਆ ਜੀ, ਚੰਨੀ ਨੇ ਦਿੱਤਾ ਸਤਾਰਾਂ ਹਜ਼ਾਰ ਰੁਪਿਆ ਜੀ ਜਦੋਂ ਕਰਾਇਆ ਮੁਆਵਜ਼ਾ ਜੀ।
ਮੁਆਵਜ਼ਾ। ਅਨੇ ਹਲੇ ਮੁਰਗੀ ਵਾਲਾ ਮਿਲ ਗਿਆ ਮੁਆਵਜ਼ਾ। ਮੁਰਗੀ ਦਾ ਮੁਆਵਜ਼ਾ ਦੇਾਂਗੇ, ਬੱਕਰੀ ਦਾ ਦੇਾਂਗੇ, ਆਂਡਿਆਂ ਦਾ ਦੇਾਂਗੇ। ਆਲੇ ਦੱਸੋ, ਆ ਚੀਫ ਮਿਨਿਸਟਰ ਕੋਈ ਇਦਾਂ ਦੀ ਗੱਲਾਂ ਕਰਦਾ ਹੁੰਦਾ?
ਕਹਿੰਦੇ ਇੱਕ ਖੁਸ਼ਖਬਰੀ ਹੋਰ ਹੈ ਜੀ, ਮੇਰੀ ਘਰ ਵਾਲੀ ਦੇ ਜਵਾਕ
ਹੁਣ ਤੁਹਾਡੀਆਂ ਤਾਂ ਤੁਸੀਂ ਮੇਰੇ ਨਾਲੋਂ ਵੀ ਜ਼ਿਆਦਾ ਜਾਣਦੇ, ਤੁਸੀਂ ਸਵਾਦ ਹੀ ਲੈਂਦੇ ਹੋ, ਪਤਾ ਤੁਹਾਨੂੰ ਸਾਰਾ ਕੁਝ ਹੈਗਾ। ਘੱਗਰ ਦੀ ਗੱਲ ਅੱਛੀ ਗੱਲ।
ਸਭ ਤੋਂ ਜ਼ਿਆਦਾ ਮਾਰ
ਮੇਰੀ ਗੱਲ ਸੁਣੋ, ਇਹ ਮੈਂ ਗੱਲਾਂ ਕਰ ਰਿਹਾ, ਲਗਾਤਾਰ ਕਰ ਰਿਹਾ। ਇਸ ਇਲਾਕੇ ਨੂੰ ਘੱਗਰ ਦੀ ਮਾਰ ਹੈ, ਬਹੁਤ ਬੁਰੀ ਮਾਰ ਆ, ਕਿਉਂਕਿ ਘੱਗਰ ਨੂੰ ਆਪਾਂ ਇਸਤੇਮਾਲ ਕਰ ਸਕਦੇ ਪਾਣੀ ਅੱਛੇ ਤਰੀਕੇ ਨਾਲ, ਪਰ ਹੋਇਆ ਕੀ ਕਿ ਪਿਛਲੇ ਕੁਝ ਦਹਾਕਿਆਂ ਤੋਂ ਜਿੰਨਾ ਜ਼ਹਿਰ ਸੀ ਚੰਡੀਗੜ੍ਹ ਤੋਂ ਸ਼ੁਰੂ ਹੋ ਕੇ ਇੱਥੇ ਤੱਕ ਸਾਰਾ ਉਹ ਇੰਡਸਟਰੀਅਲ ਪੋਇਜ਼ਨ, ਇੰਡਸਟਰੀਅਲ ਵੇਸਟ, ਕੱਲੇ ਘੱਗਰ 'ਚ ਨਹੀਂ ਮੇਰੇ ਵੀਰੋ, ਜਾ ਕੇ ਬੁੱਢੇ ਦਰਿਆ ਦਾ ਆ ਸਤਲੁਜ ਤੋਂ ਜਿੱਥੇ ਬੁੱਢਾ ਨਾਲਾ ਰਲਦਾ ਉੱਥੇ ਜਾ ਕੇ ਦੇਖੋ। ਸਾਡਾ ਬਿਆਸ ਦਰਿਆ ਦੇਖ ਲਓ, ਤੁਹਾਨੂੰ ਯਾਦ ਹੈ ਬਿਆਸ 'ਚ ਮਰ ਗਏ ਸੀ ਉਹ ਵਿਚਾਰੇ, ਖਰੇ ਕਿੰਨੇ ਲੱਖਾਂ ਮੱਛੀਆਂ ਮਰ ਗਈਆਂ ਸੀ ਜਦੋਂ ਇੱਕ ਡਿਸਟਿਲਰੀ ਨੇ ਪਾਣੀ ਵਿੱਚ ਸੁੱਟ, ਸਾਰਾ ਗੰਦ ਜਾ ਰਿਹਾ ਦਰਿਆਵਾਂ ਦੇ ਵਿੱਚ। ਉਹਦਾ ਨਤੀਜਾ ਕਿ ਉਹ ਸਾਰਾ ਗੰਦਾ ਪਾਣੀ ਥੱਲੇ ਜ਼ਹਿਰੀਲਾ, ਉਹੀ ਉਹੀ ਕੱਢ ਕੇ ਜਦੋਂ ਗਰੀਬ ਪੀਂਦੇ ਨੇ, ਉਹ ਸਾਰੇ ਕੈਂਸਰ ਦੇ ਮਰੀਜ਼ ਨੇ। ਬਹੁਤ ਕੈਂਸਰ ਆ ਸੰਗਰੂਰ, ਪਰ ਭਗਵੰਤ ਮਾਨ ਕੋਲ ਟਾਈਮ ਨਹੀਂਗਾ ਕਿ ਕੈਂਸਰ ਦੀ ਮੀਟਿੰਗ ਕਰੇ। ਇਸੇ ਤਰ੍ਹਾਂ ਹੀ ਜ਼ਮੀਨ ਥੱਲੜਾ ਪਾਣੀ ਚੌਦਾਂ ਲੱਖ ਟਿਊਬਵੈੱਲ ਨਾਲ ਆਪਾਂ ਕੱਢਦੇ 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 ਅੱਜ ਸੰਗਰੂਰ ਰੈੱਡ ਜ਼ੋਨ 'ਚ ਆ। ਸਾਡਾ ਜ਼ਮੀਨ ਦਾ ਪਾਣੀ ਹੌਲੀ ਹੌਲੀ ਜਾ ਰਿਹਾ ਥੱਲੇ। ਅਗਰ ਇਹਦਾ ਹੱਲ ਨਾ ਲੱਭਿਆ ਤੇ ਕੁਝ ਸਾਲਾਂ 'ਚ ਮੁੱਕ ਜੂਗਾ। ਅੱਜ ਅੱਜ ਜੋ ਕੁਝ ਸ੍ਰਿਸ਼ਟੀ ਵਿੱਚ ਹੈ ਇਹ ਮੁੱਕਣ ਯੋਗ ਆ। ਆਪਾਂ ਜਾਨਵਰ, ਪੰਛੀ, ਪੇੜ, ਪਾਣੀ ਸਭ ਕੁਝ ਚਲ ਜਾਣਾ ਇੱਕ ਦਿਨ। ਇਹਨੇ ਉਹਦੇ ਤੇ ਵੀ ਨਹੀਂ ਗੌਰ ਕੀਤਾ। ਇਹ ਸਾਰੇ ਮੁੱਦੇ ਆਪਾਂ ਪਾਰਲੀਮੈਂਟ 'ਚ ਮੈਂ ਉਠਾਊਂਗਾ। ਕੁਝ ਗੱਲਾਂ ਸਟੇਟ ਦੀਆਂ, ਗਵਰਨਮੈਂਟ ਦੀਆਂ ਹੁੰਦੀਆਂ, ਸਟੇਟ ਪਾਵਰਸ, ਉਹ ਮੈਂ ਜਿੱਦਾਂ ਜਿੱਦਾਂ ਤੁਹਾਨੂੰ ਸਮਝਾਈ ਚੱਲੂੰਗਾ, ਜਿੱਦਾਂ ਜਿੱਦਾਂ ਤੁਹਾਡੇ ਤੁਹਾਡੇ ਸਾਂਝੇ ਕੰਮ ਆਉਂਦੇ ਰਹਿਣਗੇ, ਤੁਹਾਨੂੰ ਸਾਰੀਆਂ ਗੱਲਾਂ ਅੱਛੀ ਤਰੀਕੇ ਨਾਲ ਅਪਡੇਟ ਕਰਦਾ ਰਹੂੰਗਾ। ਮੈਂ ਤੁਹਾਨੂੰ ਇਹੀ ਕਹਿਣ ਆਇਆ ਵਾਂ ਕਿ ਅਗਰ ਤੁਸੀਂ ਮੈਨੂੰ ਵੋਟ ਪਾ ਕੇ ਉੱਥੇ ਭੇਜੋਗੇ, ਇੱਕ ਤਾਂ ਮੈਂ ਇੱਕ ਤਾਂ ਮੈਂ ਨਿਡਰਤਾ ਨਾਲ ਕੰਮ ਕਰੂੰਗਾ। ਅੱਜ ਭਾਰਤ ਵਿੱਚ ਸਭ ਤੋਂ ਵੱਡੀ ਕੁਆਲਿਟੀ ਕੀ ਚਾਹੀਦੀ ਆ? ਨਿਡਰਤਾ ਚਾਹੀਦੀ, ਲੱਤਾਂ ਵਿੱਚ ਜਾਨ ਚਾਹੀਦੀ ਆ, ਕਿਉਂਕਿ ਅਗਲੇ ਪਾਸੇ ਬੈਠੀ ਹੋਣੀ ਈਡੀ, ਅਗਲੇ ਪਾਸੇ ਬੈਠੀ ਹੋਣੀ ਸੀਬੀਆਈ। ਇਸ ਕਰਕੇ ਮੈਂ ਨਿਡਰਤਾ ਨਾਲ ਕਰੂੰਗਾ, ਇਮਾਨਦਾਰੀ ਨਾਲ ਕੰਮ ਕਰੂੰਗਾ। ਜਿਹੜਾ ਕੰਮ ਮੈਂ ਨਹੀਂ ਕਰ ਸਕਦਾ, ਤੁਹਾਨੂੰ ਚਿਹਰੇ ਤੇ ਕਹੂੰਗਾ। ਸਾਂਝੇ ਕੰਮਾਂ ਨੂੰ ਨੰਬਰ ਇੱਕ ਤਰਜੀਹ ਦਊਂਗਾ, ਕਿਉਂਕਿ ਤੇਰਾਂ ਚੌਦਾਂ ਲੱਖ ਵੋਟਰ ਦਾ ਇਕੱਲੇ ਇਕੱਲੇ ਦਾ ਤਾਂ ਖਹਿਰਾ ਨਹੀਂ ਨਾ ਸਵਾਰ ਸਕਦਾ। ਸਾਂਝੇ ਕੰਮਾਂ ਨੂੰ ਨੰਬਰ ਇੱਕ, ਕੈਂਸਰ ਹਸਪੀਟਲ, ਕੋਈ ਬੱਚਿਆਂ ਦਾ ਸਕੂਲ, ਕੋਈ ਲੜਕੀਆਂ ਦਾ ਇੰਸਟੀਚਿਊਟ, ਕੋਈ ਮੈਡੀਕਲ ਕਾਲਜ ਜਿਹੜਾ ਨਹੀਂ ਬਣਾ ਸਕਿਆ ਇਹ, ਯਕਮੁਸ਼ਤ ਨੌਕਰੀਆਂ। ਸਰਕਾਰੀ ਨੌਕਰੀਆਂ ਮੇਰੇ ਵੀਰੋ ਜ਼ਿਆਦਾ ਹੈ ਹੀ ਨਹੀਂ ਗੀਆਂ। ਕਿੰਨੀ ਆਬਾਦੀ ਆਪਣੀ? ਤਿੰਨ ਕਰੋੜ। ਨੌਕਰੀਆਂ ਕਿੰਨੀਆਂ ਨੇ? ਚਾਰ ਲੱਖ। ਟੋਟਲ ਗਵਰਨਮੈਂਟ ਚਾਰ ਲੱਖ ਜੌਬਸ ਆ। ਆ ਚਾਲੀ ਹਜ਼ਾਰ ਰੁਪਇਆ, ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਕਿਤੇ ਲੱਭੀ ਨਹੀਂ ਗਈ। ਇਸ ਕਰਕੇ ਪ੍ਰਾਈਵੇਟ ਸੈਕਟਰ ਵਿੱਚ ਸਾਡੇ ਕਪੂਰਥਲੇ ਉੱਨੀ ਸੌ ਪਚਾਸੀ ਦੇ ਵਿੱਚ ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀਗੇ, ਇੱਕ ਰੇਲ ਕੋਚ ਫੈਕਟਰੀ ਦਿੱਤੀ ਉਹਨਾਂ ਨੇ। ਨਾ ਉਹ ਨਾ ਉਹ ਸਵਾਹ ਕੱਢਦੀ ਉੱਤੇ ਨੂੰ, ਨਾ ਉਹਨੇ ਪਾਣੀ ਪਾਣੀ ਗੰਦਾ ਕੀਤਾ। ਇੱਕ ਸ਼ਹਿਰ ਬਣ ਗਿਆ ਉੱਥੇ ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਪੰਜਾਹ, ਸੱਠ ਹਜ਼ਾਰ, ਲੱਖ ਤੱਕ ਬੱਚੇ ਜਿਹੜੇ ਆਪਣੇ ਹੁਨਰ ਦੇ ਨਾਲ ਉੱਥੇ ਕਮਾਈ ਕਰ ਰਹੇ ਨੇ। ਅਗਰ ਤਾਂ ਬਣ ਗਈ ਸਾਡੀ ਸਰਕਾਰ ਇੰਡੀਆ ਗੱਠਜੋੜ ਦੀ, ਫਿਰ ਤਾਂ ਮੈਂ ਚਾਰਾਜੋਈ ਕਰਕੇ ਸੰਗਰੂਰ ਲਈ ਕੋਈ ਇਦਾਂ ਦਾ ਅੱਛਾ ਪ੍ਰੋਜੈਕਟ ਲਿਆਉਣ ਦੀ ਕੋਸ਼ਿਸ਼ ਕਰੂੰਗਾ। ਤੇ ਜੇ ਅਸੀਂ ਆਪੋਜੀਸ਼ਨ 'ਚ ਬੈਠੇ, ਫਿਰ ਤੁਹਾਡੀ ਆਵਾਜ਼ ਗੂੰਜਿਆ ਕਰੇਗੀ ਮੁੱਦਿਆਂ ਤੇ, ਹਰ ਮੁੱਦੇ ਤੇ ਗੱਲ ਕਰੂੰਗਾ। ਤੇ ਪੰਜ ਕਰੋੜ ਰੁਪਇਆ ਜਿਹੜਾ ਐਮਪੀ ਲੈਡ ਫੰਡ ਹੋਊਗਾ, ਉਹ ਗਰੀਬਾਂ ਦੇ ਵਾਸਤੇ, ਨੌਜਵਾਨਾਂ ਵਾਸਤੇ, ਜਿਹੜੀਆਂ ਬਿਲਕੁਲ ਬੇਸਹਾਰਾ ਔਰਤਾਂ ਨੇ, ਆਪਾਂ ਸਾਰੇ ਪੈਸੇ ਉੱਥੇ ਦੇਵਾਂਗੇ। ਤੁਸੀਂ ਮੈਨੂੰ ਵੋਟ ਪਾਓ, ਮੈਂ ਤੁਹਾਡਾ ਇੱਕ ਤਾਂ ਭਰੋਸਾ ਨਹੀਂ ਟੁੱਟਣ ਦਊਂਗਾ। ਵੋਟ ਤਾਂ ਮੈਨੂੰ ਹੁਣ ਚੋਣ ਨਿਸ਼ਾਨ ਪੰਜਾ ਹੀ ਮਿਲਿਆ ਵਾ, ਪਰ ਇੱਕ ਮੇਰਾ ਤੁਹਾਡੇ ਨਾਲ ਵਾਅਦਾ ਵਾ ਕਿ ਐਮਪੀ ਬਣਨ ਤੋਂ ਬਾਅਦ ਮੈਂ ਆਪਣੀ ਪਾਰਟੀ ਤੋਂ ਉੱਤੇ ਉੱਠ ਕੇ ਕੰਮ ਕਰੂੰਗਾ। ਮੈਂ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦਾ ਮਸਲਾ ਚੱਕੂੰਗਾ ਦੇਸ਼ ਦੀ ਲੋਕ ਸਭਾ ਦੇ ਵਿੱਚ ਜਾ ਕੇ, ਐਨਐਸਏ ਦਾ ਚੱਕੂੰਗਾ, ਕੈਂਸਰ ਦਾ ਚੱਕੂੰਗਾ। ਤੁਹਾਡੇ ਤੇ ਇੱਕ ਲੱਖ ਕਰੋੜ ਦਾ ਕਰਜ਼ਾ, ਉਹਨਾਂ ਨੂੰ ਪੁੱਛੂੰਗਾ ਕਿਉਂ ਨਹੀਂ ਮਾਫ ਕਰ ਸਕਦੇ, ਦੱਸੋ। ਤੁਹਾਡਾ ਵਿਆਜ ਤੇ ਅਡਾਨੀਆਂ ਦਾ ਵਿਆਜ ਬਰਾਬਰ ਆ, ਤੁਹਾਡੀਆਂ ਮਸ਼ੀਨਰੀਆਂ ਤੇ ਜੀਐਸਟੀ ਲੱਗ ਰਹੀ ਆ ਖੇਤੀਬਾੜੀ ਤੇ, ਇੰਨਾ ਕੁਛ ਚੱਲੇ ਆ। ਜਿਹੜੀ ਗਰੀਬ ਤਬਕਾ, ਨਰੇਗਾ ਜਮਾਤ, ਕੱਚੇ ਕੋਠਿਆਂ ਦਾ, ਇਹਨਾਂ ਕੋਲ ਪਲਾਟ ਹੈ ਨਹੀਂ ਵਿਚਾਰਿਆਂ ਕੋਲ, ਇੰਨੀਆਂ ਸਮੱਸਿਆਵਾਂ ਨਾ, ਇਹਦੇ ਲਈ ਬਹੁਤ ਜ਼ਿਆਦਾ ਸਮਾਂ, ਬਹੁਤ ਜ਼ਿਆਦਾ ਸ਼ਕਤੀ, ਬਹੁਤ ਜ਼ਿਆਦਾ ਪੈਸਾ ਚਾਹੀਦਾ, ਤਾਂ ਕਰਕੇ ਲੋਕਾਂ ਦੇ ਚਿਹਰਿਆਂ ਤੇ ਥੋੜੀ ਬਹੁਤੀ ਖੁਸ਼ਹਾਲੀ ਆ ਸਕਦੀ ਆ। ਜਿਹੜਾ ਤੁਸੀਂ ਮੇਰਾ ਇੰਨਾ ਰਿਸਪੈਕਟ ਕੀਤੀ ਹੈ, ਇਸ ਇਤਿਹਾਸਿਕ ਨੌਵੀਂ ਪਾਤਸ਼ਾਹੀ ਦੇ ਚਰਨ ਛੋਹ ਧਰਤੀ ਤੇ ਜਿਹੜਾ ਇਕੱਠ ਕੀਤਾ, ਮੈਂ ਤੁਹਾਡੇ ਅੱਗੇ ਸਿਰ ਝੁਕਾਉਣਾ ਵਾਂ ਔਰ ਇਹੀ ਕਹਿਣਾ ਕਿ ਤੁਹਾਡੀ ਇੱਕ ਇੱਕ ਵੋਟ ਮੇਰੇ ਸਿਰ ਤੇ ਕਰਜ਼ਾ ਹੋਊਗਾ ਔਰ ਇਸ ਕਰਜ਼ੇ ਨੂੰ ਮੈਂ ਕੰਮਾਂ ਦੀ ਸ਼ਕਲ ਵਿੱਚ ਤੁਹਾਨੂੰ ਵਾਪਸ ਤੁਹਾਡੇ ਖਾਤਿਆਂ ਵਿੱਚ ਪਾਉਂਦਾ ਚੱਲੂੰਗਾ, ਜਿੱਦਾਂ ਜਿੱਦਾਂ ਆਪਾਂ ਅੱਗੇ ਵਧਦੇ ਰਹਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ। ਇੱਕ ਜ਼ੋਰਦਾਰ ਤਾੜੀ ਮਾਰੋ। ਹਾਂਜੀ।